ਜੈ ਪੀਰਾਂ ਦੀ ਜੀ ਜੈ ਸੱਜਾਂ ਦੀ ਮਹਿਫਲ ਵਾਸਤਾ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ ਸੋ ਬਿਲਕੁਲ ਇੱਥੇ ਇਹ ਕਵਾਂਗੇ ਕਿ ਮਹਿਫਲ ਪੀਰਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਰੱਖੋ ਜੀ ਕਿਉਂਕਿ ਉਸ ਤੇ ਵੀ ਵੀਡੀਓ ਆਪਾਂ ਅਪਲੋਡ ਕਰਦੇ ਹੀ ਰਹਿਣਾ ਹੈ ਜੀ ਸੋ ਬਾਕੀ ਇੱਥੇ ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ ਕਿ ਪੀਰਾਂ ਦੀ ਖੁੰਡੀ ਘਰ ਵਿੱਚ ਕਿਉਂ ਰੱਖਣੀ ਚਾਹੀਦੀ ਹੈ ਖੁੰਡਾ ਕਹ ਲੈਂਦੇ ਨੇ ਕਈ ਕਈ ਖੁੰਡੀ ਕਹਿੰਦੇ ਆ ਸੋ ਪੀਰਾਂ ਦੀ ਸੇਵਾ ਕਰਨ ਵਾਲੇ ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਖੁੰਡੀ ਤੇ ਗੱਲ ਕਰਾਂਗੇ ਜੀ ਵੀਡੀਓ ਨੂੰ ਪੂਰੀ ਸੁਣਨਾ ਸਮਝਣਾ ਅਮਲ ਕਰਨਾ ਜੀ ਕੁਝ ਕਮੈਂਟਾਂ ਦੱਸਾਂਗੇ ਕਮੈਂਟਾਂ ਵਿੱਚ ਜ਼ਰੂਰ ਸੁਣਾ ਕਰੋ ਸੋ ਬਾਕੀ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਰੂ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਨਾ ਜੀ ਕਮੈਂਟਾਂ ਵਿੱਚ ਜੈ ਪੀਰਾਂ ਦੀ ਜੈ ਸਾਈਆਂ ਦੀ ਜ਼ਰੂਰ ਲਿਖਿਆ ਕਰੋ ਸੋ ਨਾਲ ਦੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਇਆ ਕਰੋ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਕੋਲ ਨਾ ਪਿਆ ਸਕੇ ਜੀ ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ ਫਿਰ ਲਾ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ ਕਮੈਂਟਾਂ ਵੀ ਪੂਰੀਆਂ ਸੁਣਿਆ ਕਰੋ ਕਿਉਂਕਿ ਕਮੈਂਟਾਂ ਚ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ ਆਪ ਸਭ ਨੂੰ ਕਈ ਗੱਲਾਂ ਦੇ ਜਵਾਬ ਬਿਨਾਂ ਪੁੱਛਿਆ ਮਿਲ ਜਾਣਗੇ ਜੀ ਸੋ ਹੁਣ ਆਪਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ ਸੋ ਇੱਥੇ ਕਮੈਂਟਾਂ ਵਿੱਚ ਜੈ ਇਸ ਨੇ ਕੂੜੇ ਵਿੱਚ ਸੁੱਟ ਦਿੱਤੇ ਸੋ ਹੁਣ ਉਹ ਲੱਭ ਵੀ ਨਹੀਂ ਰਹੇ ਸੋ ਪਤਾ ਨਹੀਂ ਕੁਛ ਐਸਾ ਹੀ ਲਿਖਿਆ ਆ ਸੋ ਕਮੈਂਟ ਚੰਗੀ ਤਰ੍ਹਾਂ ਲਿਖਿਆ ਕਰੋ ਜੀ ਕਹਿੰਦੇ ਨੇ ਕਿ ਸਾਨੂੰ ਮਾਫ਼ ਕਰਨ ਵੀਰ ਤੇ ਅਸੀਂ ਇਹਦੇ ਲਈ ਕੀ ਕਰੀਏ ਸੋ ਬਾਕੀ ਇਸ ਤਰ੍ਹਾਂ ਜੇਕਰ ਤੁਸੀਂ ਦਰਗਾਹ ਤੇ ਜਾਂਦੇ ਹੋ ਜਾਂ ਉੱਥੇ ਦੀ ਸੇਵਾ ਕਰਦੇ ਹੋ ਤੇ ਚਰਾਗ ਦੁਆਰਾ ਅਰਦਾਸ ਬੇਤੀ ਕਰਕੇ ਇਸ ਫਕੀਰ ਨੂੰ ਬੁਲਾ ਕੇ ਸਿਆਣੇ ਨੂੰ ਬੁਲਾ ਕੇ ਰੱਖ ਸਕਦੇ ਹਾਂ ਦੁਆਰਾ ਤੋਂ ਰੋਸ਼ਨ ਕਰਨੇ ਸ਼ੁਰੂ ਕਰਦੋ ਤੇ ਜਾਣੇ-ਜਾਣੇ ਜੀ ਗਲਤੀ ਦੀ ਮਾਫੀ ਮੰਗੋ ਭਾਗਤੀ ਜਿਨੇ ਕਰਮ ਕੀਤਾ ਹੈ ਉਹਨੂੰ ਉਹ ਮਾਲਕ ਨੇ ਆਪ ਹੀ ਦੇਖ ਲੈਣਾ ਕਿ ਸਜ਼ਾ ਦੇਣੀ ਹੈ ਜੀ ਸੋ ਆਪਣੇ ਵੱਲੋਂ ਚੰਗਾ ਕਰਮ ਕਰਦੇ ਜੋ ਆਪਣੇ ਵੱਲੋਂ ਕੋਸ਼ਿਸ਼ ਕਰਨੀ ਨਹੀਂ ਛੱਡਣੀ ਚਾਹੀਦੀ ਕਿਉਂ ਕੋਸ਼ਿਸ਼ ਕਰਨ ਵਾਲੀ ਦੀ ਕਦੇ ਹਾਰ ਨਹੀਂ ਹੁੰਦੀ ਕੋਸ਼ਿਸ਼ ਕਰੋਗੇ ਮਿਹਨਤ ਕਰੋਗੇ ਤਾਂ ਚੰਗਾ ਫਲ ਜ਼ਰੂਰ ਮਿਲਦਾ ਹੈ ਜੀ ਸੋ ਵਕ ਜਿਹੜੇ ਇਹੋ ਜਿਹੇ ਗੁਨਾਹ ਕਰਦੇ ਨੇ ਇਹੋ ਜੀਆਂ ਗਲਤੀਆਂ ਕਰਦੇ ਆ ਉਹਨੂੰ ਕਈ ਸਮਾਹ ਹੋਣ ਤੇ ਮਾਲਕ ਸਜਾ ਦੇ ਦਿੰਦਾ ਹੈ ਜੀ ਸੋ ਆਪਣੇ ਉਹ ਕੰਮ ਚੰਗਾ ਰੱਖੋ ਆਪਣੇ ਉਹ ਕੰਮ ਕਰਨਾ ਬੰਦ ਨਾ ਕਰੋ ਚੰਗਾ ਕੰਮ ਕਰਦੇ ਜਾਓ ਤੇ ਉਦੋਂ ਮੁੱਲ ਜ਼ਰੂਰ ਉਹ ਮਾਲਕ ਆਉਂਦਾ ਹੈ ਜੀ ਸੋ ਵਾਸ ਇਹ ਨਾ ਕਿ ਕੰਮ ਕਰਦੇ ਜਾਓ ਸੇਵਾ ਸਿਮਰਨ ਕਰਦੇ ਜਾਓ ਵਿਸ਼ਵਾਸ ਰੱਖ ਕੇ ਇੱਕ ਦਰ ਦੇ ਹੋ ਕੇ ਬੈਠ ਜਾਓ ਤੇ ਖੈਰ ਜ਼ਰੂਰ ਪੈਂਦੀ ਹੈ ਸੋ ਮਾੜੇ ਕੰਮ ਕਰਨ ਵਾਲਿਆਂ ਨੂੰ ਸਜਾ ਵੀ ਮਾਲਕ ਦਿੰਦਾ ਹੈ ਤੇ ਚੰਗੇ ਕੰਮ ਕਰਨ ਵਾਲਿਆਂ ਨੂੰ ਪਾਲ ਵੀ ਦਿੰਦਾ ਹੈ ਸੋ ਇੱਥੇ ਤਾਂ ਸੇਵਾ ਕਰਨ ਵਾਲਿਆਂ ਤੋਂ ਜੇਕਰ ਗਲਤੀ ਹੋ ਜਾਂਦੀ ਹੈ ਤੇ ਮਾਲਕ ਸਜ਼ਾ ਦੇ ਕੇ ਗਲਤੀ ਦੀ ਫਿਰ ਲੈਣ ਤੇ ਲਿਆਂਦਾ ਸੁਧਾਰ ਲੈਂਦਾ ਹੈ ਤੇ ਜਿਹੜੇ ਕਰ ਹੀ ਮਾੜਾ ਕਰ ਰਹੇ ਆ ਕੋਈ ਚੰਗਾ ਕਰਮੀ ਨਹੀਂ ਕਰ ਰਿਹਾ ਸੇਵਾ ਨਹੀਂ ਕਰ ਰਿਹਾ ਤੇ ਉਹਨਾਂ ਦਾ ਕੀ ਹਾਲ ਉਹ ਮਾਲਕ ਕਰੇਗਾ ਇਹ ਆਪਾਂ ਸਭ ਜਾਣਦੇ ਆ ਕਈ ਵਾਰ ਦੇਖਿਆ ਵੀ ਹੈ ਕਿ ਜਿਹੜਾ ਕੋਈ ਇਹੋ ਜੀਆਂ ਗਲਤੀਆਂ ਗੁਨਾਹ ਕਰਦਾ ਹੈ ਤੇ ਉਹਨਾਂ ਨੂੰ ਕਿੰਨਾ ਭਿਆਨਕ ਸਮਾਂ ਦੇਖਣਾ ਪੈਂਦਾ ਹੈ ਸੋ ਵਕੀ ਹਮੇਸ਼ਾ ਪ੍ਰਮਾਤਮਾ ਤੋਂ ਡਰ ਕੇ ਉਹਨਾਂ ਦੇ ਹੁਕਮ ਅਨੁਸਾਰ ਜਿਉਂ ਲਿਆ ਕਰੋ ਜੀ ਉਹਨਾਂ ਦੇ ਪਾਣੀ ਵਿੱਚ ਰਹਿਣਾ ਸਿੱਖੋ ਤੇ ਚੰਗਾ ਕਰਮ ਕਰਦੇ ਜਾਓ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਕਿ ਸੋ ਇੱਥੇ ਇੱਕ ਕਮੈਂਟ ਵਿੱਚ ਲਿਖਦੇ ਨੇ ਕਿ ਦੀਵੀ ਜੀ ਗੁੱਗਾ ਯਾਰ ਪੀਰ ਦਾ ਚਰਾਗ ਕਿਸ ਦਿਨ ਲਗਾ ਸਕਦੀਆਂ ਸੋ ਲਿਖੋ ਜੀ ਨਾਗਾ ਦਾ ਗੁੱਗਾ ਯਾਰ ਪੀਰ ਦਾ ਚਰਾਗ ਜੋ ਹੈ ਉਹ ਐਤਵਾਰ ਦਾ ਹੀ ਲੱਗਦਾ ਹੈ ਜਿਆਦਾਤਰ ਤਾਂ ਨਾਗਾ ਦੇ ਨਾਮ ਦੀ ਜੋਤ ਹੀ ਲਗਾਈ ਜਾਂਦੀ ਹੈ ਗੁਗਾ ਯਾਰਕਿੰਗ ਦੇ ਨਾਮ ਦੀ ਸੋ ਬਾਕੀ ਇਹ ਕਰ ਤੇਲ ਦਾ ਚਰਾ ਕਰਨਾ ਚਾਹੁੰਦੇ ਉਤ ਤਾਂ ਤੁਸੀਂ ਆਪਣੀ ਸ਼ਰਧਾ ਦੇ ਹਿਸਾਬ ਨਾਲ ਤੇ ਆਪਣੀ ਗੁੰਜਾਇਸ਼ ਦੇ ਹਿਸਾਬ ਨਾਲ ਉਹ ਜੇ ਕੰਮ ਕਰ ਸਕਦੇ ਆ ਬਾਕੀ ਇਹ ਤਵਾਰ ਦਾ ਦਿਨ ਜੋ ਹੈ ਉਹ ਨੱਗਾਂ ਦਾ ਬਣਾਇਆ ਜਾਂਦਾ ਹੈ ਤੇ ਬਾਕੀ ਇਥੇ ਇਹ ਵੀ ਕਵਾਂਗੇ ਕਿ ਚਰਾਗ ਜਾਂ ਜੋਤ ਕਰ ਵਿੱਚ ਜੇਕਰ ਲਗਾਉਣੀ ਸ਼ੁਰੂ ਕਰਨੀ ਹੈ ਤਾਂ ਕਿਸੇ ਸਿਆਣੇ ਦੀ ਸੁਣਾਣਾ ਕਰਨੀ ਹੈ ਕਿਉਂਕਿ ਆਪਾਂ ਕਈ ਵਾਰ ਦੱਸਿਆ ਕਿ ਜਿਹੜਾ ਕਰਮ ਇੱਕ ਵਾਰ ਕਰਨ ਲੱਗ ਪੋ ਉਹ ਫਿਰ ਵਾਰ-ਵਾਰ ਕਰਨਾ ਹੀ ਪੈਂਦਾ ਆ ਪੂਰੀ ਜ਼ਿੰਦਗੀ ਯਾਨੀ ਕਿ ਉਹ ਕਰਮ ਕਰਨਾ ਪੈਂਦਾ ਜੇਕਰ ਘਰ ਵਿੱਚ ਚਰਾਗ ਜਾਂ ਜੋਤ ਲਗਉਣੀ ਸ਼ੁਰੂ ਕਰਦੇ ਹੋ ਫਿਰ ਉਹ ਦੇਵਤਾ ਵਾਰ-ਵਾਰ ਸੇਵਾ ਮੰਗਦਾ ਹੈ ਉਹ ਸੇਵਾ ਛੱਡੀ ਨਹੀਂ ਜਾਂਦੀ ਇਸ ਲਈ ਸੋਚੀ ਦੇ ਨਾਲ ਸੋਚ ਸਮਝ ਕੇ ਚੱਲਣਾ ਹੈ ਤੇ ਆਪਣੇ ਬੱਚਿਆਂ ਵੱਲ ਦੇਖ ਕੇ ਵੀ ਕਿ ਅਸੀਂ ਅੱਜ ਇਹ ਕੰਮ ਕਰ ਸਕਦੇ ਹਾਂ ਕਿ ਗਾਂ ਉਲਾਂਧ ਨਹੀਂ ਕਰੇਗੀ ਸੋ ਉਸ ਹਿਸਾਬ ਦੇ ਨਾਲ ਬੜੀ ਸੋਚ ਸਮਝ ਕੇ ਹੀ ਕਦਮ ਚੱਕਿਆ ਕਰੋ ਜੀ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਸੁਪਨੇ ਦੋ ਤਿੰਨ ਦਿਨ ਤੋਂ ਜੋ ਹੈ ਚੰਗੇ ਨਹੀਂ ਆ ਰਹੇ ਕੋਣ ਖਰਾਬੇ ਦੇ ਆ ਰਹੇ ਆ ਕਦੇ ਕੁਝ ਨਜ਼ਰ ਆਉਂਦਾ ਕਦੇ ਖੁਸ਼ੀ ਰਣੀ ਕੋਣ ਖਰਾਬਾ ਹੀ ਨਜ਼ਰ ਆ ਰਿਹਾ ਇਹਦੇ ਬਾਰੇ ਦੱਸੋ ਸੋ ਬਾਕੀ ਤੇ ਇਹੀ ਕਵਾਂਗੇ ਜੀ ਕੀ ਵੰਦਗੀ ਸਿਮਰਨ ਪੜਾ ਦੇਣਾ ਚਾਹੀਦਾ ਜ਼ਿੰਦਗੀ ਵਿੱਚ ਜੇਕਰ ਚਾਹੁੰਦੇ ਹੋ ਕਿ ਹਰ ਇੱਕ ਪਰੇਸ਼ਾਨੀ ਤੋਂ ਬਚਣਾ ਹੈ ਤਾਂ ਇੱਕ ਹੀ ਕਰਮ ਕਰਨ ਦੀ ਜ਼ਰੂਰਤ ਹੈ ਕਿ ਨਾਮ ਦੀ ਕਮਾਈ ਸੋ ਬਾਰ-ਬਾਰ ਕਹਿੰਦੇ ਨਾਮ ਦੀ ਕਮਾਈ ਇੱਕ ਕਹਿਣ ਦੇ ਨਾਲ ਛੋਟਾ ਲੱਗਦਾ ਹੈ ਪਰ ਇਹਦੀ ਪਾਵਰ ਬਹੁਤ ਹੈ ਜੇਕਰ ਨਾਮ ਦੀ ਕਮਾਈ ਤੁਸੀਂ ਵੱਧ ਚੜ ਕੇ ਕਰੋਗੇ ਹਰ ਰੋਜ਼ ਕਰੋਗੇ ਤੇ ਤੁਹਾਨੂੰ ਹਰ ਰੋਜ਼ ਉਹ ਮਾਲਕ ਸੰਕੇਤ ਕੋਈ ਨਾ ਕੋਈ ਦੇਣਾ ਸ਼ੁਰੂ ਕਰ ਦਵੇਗਾ ਜੀ ਦੇ ਰਾਈ ਇਹ ਦੁੱਖ ਤਕਲੀਫਾਂ ਕੱਟੇ ਜਾਂਦੀ ਨੇ ਤੇ ਬਾਕੀ ਇਹ ਵੀ ਕਹਾਂਗੀ ਕਿ ਜੇਕਰ ਪੀਰਾ ਬੀਰਾ ਦੀ ਕਿਸੇ ਦੀ ਵੀ ਸੇਵਾ ਤੁਸੀਂ ਕਰਦੇ ਹੋ ਉਹ ਦੇਵੀ ਦੇਵਤੇ ਦੀ ਤੇ ਜੋ ਸੁਪਨੇ ਵਿੱਚ ਕਈ ਵਾਰ ਦਿਖਾ ਲਿਆ ਜਾਂਦਾ ਹੈ ਜੋ ਮਾੜਾ ਸਮਾਂ ਆਉਣ ਵਾਲਾ ਹੁੰਦਾ ਆ ਉਹ ਸੁਪਨੇ ਰਾਈ ਮਾਲਕ ਕੱਟ ਦਿੰਦਾ ਹੈ ਉਹ ਦੁੱਖ ਨੂੰ ਆਉਣ ਨਹੀਂ ਦਿੰਦਾ ਸੋ ਜ਼ਰੂਰੀ ਨਹੀਂ ਹੁੰਦਾ ਕਿ ਮਾੜਾ ਸੁਪਨਾ ਆਇਆ ਤੇ ਮਾੜਾ ਹੋ ਕੇ ਰਹਿਣਾ ਆ ਤੋ ਕਈ ਵਾਰੋ ਕਿਉਂਕਿ ਜੀ ਦੀ ਸੇਵਾ ਕਰਦੇ ਉਹ ਦਿਖਾਉਂਦਾ ਵੀ ਹੈ ਕਿ ਆ ਸਮਾਂ ਆਉਣ ਵਾਲਾ ਹੈ ਤੇ ਇਸ ਸਮੇਂ ਨੂੰ ਉਹ ਮਾਲਕ ਨੇ ਆਪਣੀ ਕਿਰਪਾ ਦੇ ਨਾਲ ਰਹਿਮਤ ਦੇ ਨਾਲ ਦੂਰ ਕਰ ਦਿੱਤਾ ਸੋ ਉਹਦਾ ਫਰਜ ਹੈ ਪਰਮਾਤਮਾ ਦਾ ਫਰਜ ਹੈ ਕਿ ਦੱਸਿਆ ਜਾਵੇ ਕਿ ਮੈਂ ਨਾਲ ਹਾਂ ਤੇ ਮੈਂ ਮੁਸ਼ਕਲਾਂ ਨੂੰ ਟਾਲ ਰਿਹਾ ਹਾਂ ਸੋ ਜੇਕਰ ਉਹ ਮਾਲਕ ਸਾਨੂੰ ਕੁਝ ਦਿਖਾਏਗਾ ਨਹੀਂ ਕੁਝ ਦੱਸੇਗਾ ਨਹੀਂ ਤਾਂ ਫਿਰ ਸਾਨੂੰ ਵੀ ਜਪਨਾ ਚ ਕਰ ਯਕੀਨ ਜਿਹੜਾ ਨਹੀਂ ਹੁੰਦਾ ਸੋ ਇਸ ਲਈ ਕਦੇ ਘਬਰਾਉਣਾ ਤੇ ਸਭ ਤੋਂ ਵੱਡਾ ਜੋ ਦੁਸ਼ਮਣ ਹੈ انسان ਦਾ ਉਹ ਹੈ ਬਹਿਮ ਬਹਿਮ ਮਨ ਵਿੱਚ ਕਦੇ ਨਾ ਰੱਖੋ ਬਹਿਮ ਜੋ ਹੈ ਇਹ ਕਦੇ ਵੀ ਉੱਠਾ ਨਹੀਂ ਦਿੰਦਾ انسان ਨੂੰ ਤੇ ਬਹਿਮ ਦਾ ਇਲਾਜ ਵੀ ਨਹੀਂ ਹੁੰਦਾ ਸੋ ਮਨ ਵਿੱਚ ਜੇ ਕਰੋ ਕੋਈ ਮਾੜਾ ਵੀ ਖਿਆਲ ਆਉਂਦਾ ਕੋਈ ਸੁਪਨਾ ਵੀ ਆਉਂਦਾ ਉਹਨੂੰ ਕੱਟ ਕੇ ਚੰਗੇ ਪਾਸੇ ਨੂੰ ਆਪਣਾ ਮਨ ਲਗਾਓ ਉਹੀ ਜਦੋਂ ਮਨ ਵਿੱਚ ਬੇਕਾਰ ਦੀਆਂ ਵਿਚਾਰ ਆਉਂਦੀਆਂ ਹੈ ਉਸ ਸਮੇਂ ਸੇਵਾ ਵਾਲਾ ਮਨ ਲਗਾਓ ਤੁਰੇ ਫਿਰਦੇ ਵੀ ਲੰਦੇ ਉੱਡੇ ਵੀ ਨਾਮ ਸ਼ਬਦ ਦੀ ਕਮਾਈ ਕਰੀ ਜਾਓ ਤੇ ਇਹ ਬਕਾਰਾ ਸਾਰੀਆਂ ਆਪਣੇ ਆਪ ਦੂਰ ਹੋ ਜਾਂਦੀ ਹੈ। ਅਸਮਾਨ ਵਿੱਚ ਜੋ ਬਹਿਮ ਘੱਟ ਕੇ ਚੰਗੇ ਪਾਸੇ ਨੂੰ ਕੋਸ਼ਿਸ਼ ਕਰਨੀ ਕਿਉਂਕਿ ਤੋੜਨ ਵਾਲਾ ਤੋੜਦਾ ਹੈ। ਪੂਰਾ ਜੋਰ ਚਲਾਉਂਦਾ ਹੈ। ਜੇਕਰ ਤੁਸੀਂ ਆਪਣੇ ਨੂੰ ਇੱਕ ਕੋਸ਼ਿਸ਼ ਕਰੋਗੇ ਕਿ ਚੰਗੇ ਪਾਸੇ ਮਨ ਲਗਾਉਣਾ ਹੈ, ਨਾਮ ਦੀ ਕਮਾਈ ਕਰਨੀ ਹੈ ਜਿੱਥੇ ਮਾੜੀਆਂ ਵਿਚਾਰ ਆ ਰਹੀਆਂ ਉੱਥੇ ਦਬੋ। ਨਾਮ ਸਿਮਰਨਾ ਸ਼ੁਰੂ ਕਰਦੋ। ਮਨ ਨਹੀਂ ਟਿਕਦਾ ਪਤਾ ਹੈ ਪਰ ਫਿਰ ਵੀ ਟਿਕਾਉਣ ਦੀ ਕੋਸ਼ਿਸ਼ ਕਰੋ। ਫਿਰ ਉੱਥੇ ਟੋੜਨ ਵਾਲੇ ਨੇ ਤੋੜਨਾ ਹੈ ਤੇ ਜੋੜਨ ਵਾਲੇ ਨੇ ਬਚਾਉਣ ਵਾਲੇ ਨੇ ਬਚਾ ਹੀ ਨਹੀਂ ਸੋ ਆਪਣੇ ਨੂੰ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਹੈ ਆਪਣੇ ਨੂੰ ਕੋਸ਼ਿਸ਼ ਕਰਦੇ ਜਾਓਗੇ ਤੇ ਸਭ ਮੁਸ਼ਕਲਾਂ ਤੋਂ ਬਚ ਜਾਓਗੇ ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਜਾਂਦੇ ਹਾਂ ਜੀ ਵੀਡੀਓ ਜੇਕਰ ਅਜੇ ਤੱਕ ਲਾਈਕ ਨਹੀਂ ਕੀਤੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਬਾਤੋ-ਬਾਤ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ ਸੋ ਅੱਜ ਦਾ ਵਿਸ਼ਾ ਹੈ ਕੀ ਖੁੰਡੀ ਘਰ ਵਿੱਚ ਜਿਹੜੇ ਪੀਰਾਂ ਦੀ ਸੇਵਾ ਹੁੰਦੀ ਹੋਵੇ ਤਾਂ ਕਿਉਂ ਰੱਖਣੀ ਜ਼ਰੂਰੀ ਹੈ ਤੇ ਜਿਨ੍ਹਾਂ ਨੇ ਨਹੀਂ ਖੁੰਡੀ ਰੱਖੀ ਹੋਈ ਸੋ ਘਰ ਵਿੱਚ ਖੁੰਡੀ ਜ਼ਰੂਰ ਰੱਖੋ ਸੋ ਬਾਕੀ ਆਪਾਂ ਇੱਥੇ ਸੌਰੀ ਦੱਸਣਾ ਭੁੱਲ ਗਏ ਆ ਸੋ ਜੇਕਰ ਘਰ ਵਿੱਚ ਦਰਵਾਰ ਹੈ ਦਰਵਾਜ਼ੇ ਤੇ ਰੱਖਣ ਨੂੰ ਕੋਈ ਵੀ ਜਗਾ ਦਾ ਸਮਾਨ ਤੁਹਾਨੂੰ ਚਾਹੀਦਾ ਹੈ ਖੂਬੀ ਜਾਂ ਕਮੰਡਲੀ ਜਾਂ ਛਤਰ ਖਰੀਦਣਾ ਚਾਹੁੰਦੇ ਹੋ ਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਥੱਲੇ ਤੁਹਾਨੂੰ ਆਪਸ਼ਨ ਆ ਮਿਲ ਜਾਣਗੇ ਸੋ ਚੀਜ਼ਾਂ ਜੋ ਵੀ ਦਰਵਾਰ ਵਿੱਚ ਰੱਖਣ ਵਾਲਾ ਹੈ ਉਹ ਸ਼ੋ ਹੋਇਆ ਕਰ ਲਈਆਂ ਤੁਸੀਂ ਜਾ ਕੇ ਫਲਿੱਪਕਾਰਟ ਤੋਂ ਖਰੀਦ ਸਕਦੇ ਆ ਜਦੋਂ ਤੁਸੀਂ ਇਹ ਲਿੰਕ ਜਾਂ ਜਿਹੜੀ ਵੀ ਚੀਜ਼ ਨੂੰ ਦੱਬੋਗੇ ਸੋ ਫਲਿੱਪਕਾਰਟ ਖੁੱਲ ਜਾਣਾ ਹੈ ਤੁਸੀਂ ਸੋਦੇ ਤੋਂ ਜਾ ਕੇ ਜੋ ਵੀ ਤੁਹਾਨੂੰ ਜਗਾ ਦਾ ਸਮਾਨ ਚਾਹੀਦਾ ਉਹ ਖਰੀਦ ਸਕਦੇ ਆ ਸੋ ਬਾਕੀ ਉਹਦੇ ਤੇ ਰੇਟ ਵੀ ਪ੍ਰੋਪਰ ਪਾਇਆ ਹੁੰਦਾ ਹੈ ਕਿ ਕਿੰਨੇ ਦੀ ਹੈ ਚੀਜ਼ ਸੋ ਹੁਣ ਆਪਾਂ ਇੱਥੇ ਜੀ ਗੱਲ ਕਰ ਲਈਏ ਮੇਨ ਵਿਸ਼ੇ ਬਾਰੇ ਹੁੰਡੀ ਬਾਰੇ ਸੋ ਹੁੰਡੀ ਪੀਰਾਂ ਨੂੰ ਮੰਨਣ ਵਾਲੇ ਜਿਹੜੇ ਆ ਉਹ ਘਰ ਵਿੱਚ ਜ਼ਰੂਰ ਰੱਖਣ ਪੀਰਾਂ ਦੀ ਸੇਵਾ ਕਰਦੇ ਹੋ ਤਾਂ ਕਈ ਤਸਵੀਰਾਂ ਦੀ ਸੇਵਾ ਸਿਰਫ ਸਲਫ ਦੇ ਉੱਤੇ ਅਗਰ ਵਿੱਤੀ ਲਗਾ ਕੇ ਕਰ ਰਹੇ ਆ ਪਰ ਜਦੋਂ ਅਸੀਂ ਪੀਰਾਂ ਦੀ ਸੇਵਾ ਕਰ ਵਿੱਚ ਸ਼ੁਰੂ ਕਰ ਹੀ ਲਈ ਉਹਦੇ ਨਾਮ ਦਾ ਚਿਰਾਗ ਰੋਸ਼ਨ ਕਰ ਹੀ ਲਿਆ ਆ ਤਾਂ ਫਿਰ ਉਹਨਾਂ ਦੀਆਂ ਚੀਜ਼ਾਂ ਸਮਾਨ ਹੋਣਾ ਵੀ ਬਹੁਤ ਜ਼ਰੂਰੀ ਹੈ ਸੋ ਖੁੰਡੀ ਲੱਖ ਦਾ ਤਾਂ ਪੀਰਦੀ ਹੈ ਜਿਹੜਾ ਲੱਖ ਦਾ ਤਾਂ ਪੀਰ ਦੀ ਸੇਵਾ ਕਰਦਾ ਜਾਂ ਪੰਜਾਂ ਪੀਰਾਂ ਦੀ ਕਰਦਾ ਹੈ ਤਾਂ ਵੀ ਤੁਸੀਂ ਰੱਖ ਸਕਦੇ ਆ ਕੁੰਡੀ ਮੂਈ ਬਹੁਤ ਹੀ ਜ਼ਰੂਰੀ ਹੈ ਜੀ ਦਰਬਾਰ ਵਿੱਚ ਕੁੰਡੀ ਪੀਰ ਦੇ ਨਾਮ ਦੀ ਰੱਖੀ ਜਾਂਦੀ ਲੱਖ ਦਾਤਾ ਪੀਰ ਦੇ ਨਾਮ ਦੀ ਰੱਖੀ ਜਾਂਦੀ ਹੈ ਕਿਉਂਕਿ ਪੀਰ ਅਸੀਂ ਉਹਨਾਂ ਨੂੰ ਤਸਵੀਰਾਂ ਰਾਹੀਂ ਦੇਖ ਰਹੇ ਹਾਂ ਕਿ ਜਵਾਨ ਆ ਪਰ ਉਹਨਾਂ ਦੇ ਹੱਥ ਵਿੱਚ ਕੁੰਡਾ ਫੜਿਆ ਹੋਇਆ ਹੈ ਕੁੰਡੀ ਖੜੀ ਹੋਈ ਆ ਕੁੰਡੀ ਦਾ ਮਤਲਬ ਹੈ ਉਹਨਾਂ ਤੋਂ ਜੋ ਕੁੰਡੀ ਹੈ ਉਹਦਾ ਕਾਰਨ ਹੈ ਕਿ ਜੋ ਲੱਖ ਦਾਤਾ ਪੀਰ ਜੀ ਆ ਬਹੁਤ ਵੱਡੇ ਕੱਦ ਦੇ ਨੇ ਕਹਿੰਦੇ ਕਿ ਪਤਾਲ ਚ ਲਤਾਂ ਤਾਰਾ ਮੰਡਲ ਚੋਟੀ ਸੋ ਏਡਾ ਵੱਡਾ ਆਕਾਰ ਹੈ ਲੱਖ ਦਾ ਦਾ ਪੀਰ ਦਾ 3 ਲੱਖ ਦਾ ਦਾ ਪੀਰ ਹੁੰਡੀ ਦਾ ਸਹਾਰਾ ਉੱਤੇ ਲੈਂਦੀ ਆ ਸੋ ਹੁੰਡੀ ਇਸ ਲਈ ਪੀਰ ਦੀ ਰੱਖੀ ਗਈ ਹੈ ਜੀ ਸੋ ਜਿੱਕਰ ਘਰ ਵਿੱਚ ਹੁੰਡੀ ਨਹੀਂ ਰੱਖੀ ਹੋਏ ਤਾਂ ਪਲੀਜ਼ ਜ਼ਰੂਰ ਹੁੰਡੀ ਰੱਖੋ ਘਰ ਵਿੱਚ ਕਿਉਂਕਿ ਪੀਰ ਦੀ ਜੋ ਨਿਸ਼ਾਨੀ ਹੈ ਇੱਕ ਹੁੰਡਾ ਹੈ ਤੇ ਹੁੰਡੀ ਦੇ ਵਿੱਚ ਇੰਨੀ ਕੁ ਪਾਵਰ ਹੈ ਪੀਰ ਦੀ ਜਿ ਕਿ ਉਹਨੂੰ ਜਿਹੜਾ ਦੇਖ ਲਏਗਾ ਜੀਨੇ ਖੁੰਡੀ ਦੇ ਦਰਸ਼ਨ ਦੇ ਨਾਲ ਕਦੇ ਸੁਪਨੇ ਵਿੱਚ ਕੀਤੇ ਹੋਣਗੇ ਸੋ ਆਪਣੇ ਆਪ ਸਮਝ ਵਿੱਚ ਆ ਜਾਂਦੀ ਗੱਲ ਲੱਖ ਦਾ ਤਾਂ ਪੀਰ ਦੀ ਕੱਕੀ ਤੇ ਦੂਜੀ ਖੁੰਡੀ ਇਹਨਾਂ ਦੋਨਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਪਾਵਰ ਹੈ ਜੀ ਸੋ ਖੁੰਡਾ ਹਮੇਸ਼ਾ ਹੀ ਪੀਰ ਦੇ ਨਾਮ ਦਾ ਦਰਬਾਰ ਵਿੱਚ ਹੋਣਾ ਚਾਹੀਦਾ ਫਕਰਾ ਦੀ ਫਕੀਰਾਂ ਦੀ ਸੇਵਾ ਕਰਦੇ ਹੋ ਪੀਰਾਂ ਦੀ ਕਰਦੇ ਹੋ ਮਾਸਤਾ ਦੀ ਕਰਦੇ ਹੋ ਖੁੰਟਾ ਹੋਣਾ ਬਹੁਤ ਜ਼ਰੂਰੀ ਆ ਜੀ ਦਰਬਾਰ ਵਿੱਚ ਸੋ ਖੁੰਡੀ ਦਾ ਸਹਾਰਾ ਪੀਰ ਇਸ ਲਈ ਲੈਂਦੇ ਆ ਕਿਉਂਕਿ ਬਹੁਤ ਵੱਡਾ ਆਕਾਰ ਹੈ ਉਹਨਾਂ ਦਾ ਤੇ ਉਹ ਆਕਾਰ ਨੂੰ ਸੰਭਾਲਣ ਲਈ ਇੱਕ ਨਾਲ ਖੂੰਡੀ ਦੀ ਮਦਦ ਰੱਖਣੀ ਪੈਂਦੀ ਉਹਨਾਂ ਨੂੰ ਤੇ ਇਸ ਲਈ ਉਹਨਾਂ ਲਈ ਉਹਨਾਂ ਦੇ ਨਾਮ ਦੀ ਖੂੰਡੀ ਜ਼ਰੂਰ ਰੱਖੋ ਤੇ ਦੂਸਰੀ ਗੱਲ ਖੂੰਡੀ ਦਾ ਅਹਿਮ ਰੋਲ ਕਿਉਂ ਹੈ ਘਰ ਵਿੱਚ ਰੱਖਣਾ ਖੁੰਟੀ ਦੇ ਵਿੱਚ ਪੀਰ ਦੀ ਪਾਵਰ ਹੈ ਸੋ ਜਦੋਂ ਕੋਈ ਸ਼ਰਾਰਤ ਕੋਈ ਅਹਿਲਤ ਕਰਦਾ ਜਾਨਕੀ ਕਿਸੇ ਤੇ ਕੋਈ ਕਰਨ ਕਰਾਉਂਦਾ ਮੰਨ ਲਓ ਕਿ ਆਪਾਂ ਸੇਵਾ ਕਰ ਰਹੇ ਹਾਂ ਆਪਣੇ ਤੇ ਕੋਈ ਕਰਨ ਕਰਾਉਣ ਦੀ ਕੋਸ਼ਿਸ਼ ਕਰੇਗਾ ਤੇ ਉਹ ਪੀਰ ਦੇ ਨਾਮ ਦੀ ਜੋ ਖੁੰਟੀ ਰੱਖੀ ਹੈ ਉਹ ਮੁਸ਼ਕਲਾਂ ਤੋਂ ਬਚਾਏਗੀ ਉਹ ਮਾੜੀਆਂ ਸ਼ੈਆਂ ਨੂੰ ਦੂਰ ਪਹਜਾਏਗੀ ਸੋ ਕੁੰਡੀ ਦੇ ਕਾਰਨ ਬਹੁਤ ਹੈ ਮਤਲਬ ਬਹੁਤ ਆ ਸੋ ਵੀਡੀਓ ਕਾਫੀ ਲੰਬੀ ਹੋ ਚੁੱਕੀ ਆ ਇਸੇ ਤਰ੍ਹਾਂ ਕਿਤੇ ਨਾ ਕਿਤੇ ਵੀਡੀਓ ਲਈ ਗੱਲ ਕਰਦੇ ਰਵਾਂਗੇ ਜੀ ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਆ ਬਸ ਇੰਨਾ ਹੀ ਕਹਾਂਗੇ ਕਿ ਪੀਰ ਦੇ ਨਾਮ ਦੀ ਕੁੰਡੀ ਦਰਵਾਰ ਵਿੱਚ ਜ਼ਰੂਰ ਰੱਖਣੀ ਚਾਹੀਦੀ ਹੈ ਜੀ ਸੋ ਹੁਣ ਆਪਾਂ ਇਹ ਵੀਡੀਓ ਸਮਾਪਤ ਕਰੀਏ ਜੈ ਪੀਰਾਂ ਦੀ ਜੀ ਸਾਈਆਂ ਦੀ